ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਭਾਵੇਂ 6 ਮਹੀਨਿਆਂ ਵਾਸਤੇ ਮੁਲਤਵੀ ਕਰ ਦਿੱਤੀਆਂ ਗਈਆਂ ਨੇ, ਲੇਕਿਨ ਇੱਕ ਵਾਰ ਫਿਰ ਦੁਬਾਰਾ ਚੋਣਾਂ ਨੂੰ ਲੈ ਕੇ Congress ਪਾਰਟੀ ਐਕਟਿਵ ਹੋ ਗਈ ਹੈ। Congress ਪਾਰਟੀ ਨੇ ਹੁਣ ਜਿਹੜੇ ਪੰਜਾਬ ਦੇ ਸਾਬਕਾ ਵਧਾਇਕ ਨੇ ਜਾਂ ਮੰਤਰੀ ਨੇ, ਉਹਨਾਂ ਉੱਤੇ ਵੱਡੀਆਂ ਜ਼ਿੰਮੇਵਾਰੀਆਂ ਲਾ ਦਿੱਤੀਆਂ ਨੇ, ਕਿਉਂਕਿ ਜਿਮਨੀ ਚੋਣਾਂ ਦਾ ਐਲਾਨ ਕਿਸੇ ਸਮੇਂ ਵੀ ਹੋ ਸਕਦਾ ਹੈ। ਭਾਵੇਂ 6 ਮਹੀਨੇ ਵਾਸਤੇ ਪੱਲਾ ਝਾੜ ਦਿੱਤਾ ਸੀ ਕਿ ਮੌਸਮ ਅਨੁਕੂਲ ਨਹੀਂ, ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਪੰਜਾਬ ਦੇ ਵਿੱਚ। ਦੂਸਰੇ ਪਾਸੇ ਪੰਜਾਬ ਦੇ ਜਿਹੜੇ ਸਾਬਕਾ ਮੰਤਰੀ ਨੇ ਜਾਂ ਜਿਹੜੇ ਵਧਾਇਕ ਨੇ, ਉਹਨਾਂ ਉੱਤੇ ਵੱਡੇ ਜ਼ਿੰਮੇਵਾਰੀਆਂ ਲਾ ਦਿੱਤੀਆਂ ਨੇ Congress ਦੀ ਹਾਈ ਕਮਾਂਡ ਨੇ। Congress ਹਾਈ ਕਮਾਂਡ ਨੇ ਅੱਜ ਫਿਰ ਇੱਕ ਵਾਰ ਸੂਬੇ ਦੇ ਸਾਬਕਾ ਮੁੱਖ ਮੰਤਰੀ Pargat Singh, ਜਿਹੜੇ ਓਲੰਪੀਅਨ ਰਹੇ ਨੇ ਹਾਕੀ ਦੇ ਵਿੱਚ, ਉਹਨਾਂ ਤੇ ਫਿਰ ਇੱਕ ਬੜਾ ਵੱਡਾ ਪੱਤਾ ਖੇਡ ਦਿੱਤਾ ਹੈ, ਜਾਂ ਕਹਿ ਦਈਏ ਉਹਨਾਂ ਦੇ ਸਿਰ ਉੱਤੇ ਬੜੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ ਚੋਣਾਂ ਨੂੰ ਲੈ ਕੇ। ਹਾਂਜੀ, ਮੈਂ ਗੱਲ ਕਰ ਰਿਹਾ ਵਿਧਾਨ ਸਭਾ ਦੀਆਂ ਚੋਣਾਂ, ਕਿਉਂਕਿ ਵਿਧਾਨ ਸਭਾ ਦੀਆਂ ਚੋਣਾਂ ਹਰਿਆਣੇ ਅਤੇ ਜੰਮੂ ਕਸ਼ਮੀਰ ਦੇ ਵਿੱਚ ਹੋ ਰਹੀਆਂ ਨੇ। ਜੰਮੂ ਅਤੇ ਕਸ਼ਮੀਰ ਦੇ ਵਿੱਚ ਜਿਹੜੀਆਂ ਵੋਟਾਂ ਹੋਣੀਆਂ ਨੇ, ਉਹਦੇ ਵਿੱਚ ਤਿੰਨ ਪੜਾਅ ਰੱਖੇ ਗਏ ਨੇ, ਯਾਨੀ ਕਿ ਤਿੰਨ ਸੈਕਸ਼ਨ ਵੰਡੇ ਗਏ ਨੇ ਵੋਟਾਂ ਨੂੰ ਲੈ ਕੇ ਵਿਧਾਨ ਸਭਾ ਦੀਆਂ। ਦੂਜੇ ਪਾਸੇ ਇੱਕ ਹੀ ਸੈਕਸ਼ਨ ਦੇ ਵਿੱਚ, ਯਾਨੀ ਕਿ ਇੱਕ ਹੀ ਪੜਾਅ ਦੇ ਵਿੱਚ ਹੋ ਜਾਣਗੀਆਂ ਵਿਧਾਨ ਸਭਾ ਦੀਆਂ ਚੋਣਾਂ ਹਰਿਆਣਾ ਤੋਂ। ਦੂਸਰੇ ਪਾਸੇ ਅੱਜ Pargat Singh, ਜਿਹੜੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ, ਐਜੂਕੇਸ਼ਨ ਅਤੇ ਖੇਡ ਮੰਤਰੀ ਵਜੋਂ Congress ਪਾਰਟੀ ਵੱਲੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਅਤੇ ਜਦੋਂ ਚਰਨਜੀਤ ਸਿੰਘ ਚੰਨੀ ਨਵੇਂ ਮੁੱਖ ਮੰਤਰੀ ਬਣੇ ਸੀ, ਉਹਨਾਂ ਦਿਨਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਐਜ਼ ਏ ਐਜੂਕੇਸ਼ਨ ਅਤੇ ਸਪੋਰਟਸ ਮਿਨਿਸਟਰ ਬਣਾਇਆ ਸੀ Pargat Singh ਨੂੰ। ਦੱਸ ਦਈਏ ਕਿ Pargat Singh ਨੂੰ ਇੱਕ ਬੜੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ Congress ਦੀ ਹਾਈ ਕਮਾਂਡ ਨੇ। ਜੰਮੂ ਅਤੇ ਕਸ਼ਮੀਰ ਦੀਆਂ ਚੋਣਾਂ ਨੂੰ ਲੈ ਕੇ AICC ਯਾਨੀ ਕਿ ਆਬਜ਼ਰਵਰ ਲਗਾ ਦਿੱਤਾ ਹੈ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਜੰਮੂ ਕਸ਼ਮੀਰ ਤੋਂ। ਦੂਸਰੇ ਪਾਸੇ ਜੰਮੂ ਕਸ਼ਮੀਰ ਬਾਰੇ ਦੱਸਿਆ ਜਾ ਰਿਹਾ ਹੈ ਕਿ Pargat Singh ਨੇ ਕਿਹਾ ਕਿ ਮੈਂ ਅੱਡੀ ਚੋਟੀ ਦਾ ਜ਼ੋਰ ਲਾ ਕੇ ਵੱਧ ਤੋਂ ਵੱਧ ਉੱਥੇ ਲੋਕਾਂ ਦੀ ਸਪੋਰਟ ਕਰਾਂਗਾ, ਜਿਹੜੇ ਲੋਕ ਵੋਟਾਂ ਪਾਉਣਗੇ Congress ਪਾਰਟੀ ਨੂੰ ਜਾਂ ਜਿਹੜੇ ਉਮੀਦਵਾਰ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਖੜੇ ਹੋਣ ਜਾ ਰਹੇ ਨੇ ਜੰਮੂ ਕਸ਼ਮੀਰ ਦੇ ਵਿੱਚ। ਹਾਲੇ ਜੰਮੂ ਕਸ਼ਮੀਰ ਦੀ ਜਿਹੜੀ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਆਮ ਆਦਮੀ ਪਾਰਟੀ ਨੇ ਆਪਣੇ ਪਹਿਲੇ ਪੜਾਅ ਦੇ ਸੱਤ ਉਮੀਦਵਾਰਾਂ ਦੀ ਲਿਸਟ ਜਿਹੜੀ ਹੈ ਜਾਰੀ ਕਰ ਦਿੱਤੀ ਹੈ। ਅੱਜ ਹੋ ਸਕਦਾ ਹੈ ਕਿ Congress ਵੀ ਆਪਣੀ ਹਾਈ ਕਮਾਂਡ ਜਿਹੜੀ ਹੈ ਉਹ ਉਮੀਦਵਾਰਾਂ ਦੀ ਪਹਿਲੇ ਪੜਾਅ ਦੇ ਸੱਤ ਉਮੀਦਵਾਰਾਂ ਦੀ ਜਿਹੜੀ ਸੂਚੀ ਤਿਆਰ ਕਰ ਦੇਵੇ। ਦੂਸਰੇ ਪਾਸੇ ਅੱਜ Pargat Singh ਨੇ ਜਿਹੜੇ ਉਹਨਾਂ ਉੱਤੇ ਵੱਡੀ ਜ਼ਿੰਮੇਵਾਰੀ ਲਗਾ ਦਿੱਤੀ ਹੈ Congress ਦੀ ਹਾਈ ਕਮਾਂਡ ਨੇ। ਜੰਮੂ ਕਸ਼ਮੀਰ ਚੋਣਾਂ ਤੇ ਆਬਜ਼ਰਵਰ ਦੀ ਜ਼ਿੰਮੇਵਾਰੀ ਜਿਹੜੀ ਦੇ ਦਿੱਤੀ ਗਈ ਹੈ Pargat Singh, ਜਿਹੜੇ ਸਾਬਕਾ ਮੰਤਰੀ ਰਹਿ ਚੁੱਕੇ ਨੇ Congress ਪਾਰਟੀ ਵੱਲੋਂ, ਜਦੋਂ ਮੁੱਖ ਮੰਤਰੀ ਸੀ ਚਰਨਜੀਤ ਸਿੰਘ ਚੰਨੀ। ਧੰਨਵਾਦ।